ਪਿੰਡ ਅਬਾਦਗੜ ਦੇ ਕਿਸਾਨਾਂ ਨੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਵੱਲੋਂ ਦਿੱਤੇ ਜਾ ਰਹੇ ਮੁਆਵਜ਼ੇ ਵਿੱਚ ਧਾਂਦਲੀ ਦੇ ਇਲਜ਼ਾਮ ਲਗਾਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਬੀਤੇ ਦਿਨਾਂ ਪੰਜਾਬ 'ਚ ਆਈ ਆਪਦਾ ਅਤੇ ਭਾਰੀ ਬਰਸਾਤ ਦੇ ਕਾਰਨ ਬਣੀ ਬਾੜ੍ਹ ਦੀ ਸਥਿਤੀ ਨੇ ਪੂਰੇ ਪੰਜਾਬ ਦੇ ਕਿਸਾਨਾਂ ਦੀ ਕਮਰ ਤੋੜ ਕੇ ਰੱਖ ਦਿੱਤੀ। ਜੇ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦੀ ਤਾਂ ਇੱਥੇ ਵੀ ਕਈ ਪਿੰਡਾਂ ਵਿੱਚ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਲੋਕਾਂ ਦੇ ਘਰ, ਫਸਲਾਂ ਅਤੇ ਹੋਰ ਸੰਪਤੀ ਸਭ ਕੁਝ ਬਰਬਾਦ ਹੋ ਗਈ। ਇਸ ਮੁਸ਼ਕਿਲ ਵੇਲੇ ਜਿੱਥੇ ਦੇਸ਼ ਭਰ ਦੇ ਲੋਕ ਮਦਦ ਲਈ ਸਾਹਮਣੇ ਆਏ, ਉੱਥੇ ਹੀ ਪੰਜਾਬ ਸਰਕਾਰ ਨੇ ਵੀ ਕਿਸਾਨਾਂ ਦੀ ਮਦਦ ਕਰਨ ਲਈ ਮੁਆਵਜ਼ਾ ਦੇਣ ਦਾ ਐਲਾਨ ਕੀਤਾ। ਇਸ ਦੇ ਤਹਿਤ ਪਿੰਡ ਅਬਾਦਗੜ ਦੇ ਕਿਸਾਨ ਬਲਕਾਰ ਸਿੰਘ, ਅਵਤਾਰ ਸਿੰਘ ਆਦਿ ਨੇ ਦੱਸਿਆ ਕਿ ਸਰਕਾਰ ਵੱਲੋਂ ਜਿਨ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਦਾ ਡਾਟਾ ਇਕੱਠਾ ਕਰਕੇ ਲਿਸਟ ਬਣਾਈ ਗਈ ਅਤੇ ਬੀਜ ਵੰਡੇ ਜਾ ਰਹੇ ਨੇ ਤਾਂ ਕਿ ਕਿਸਾਨ ਦੁਬਾਰਾ ਫਸਲ ਬੋ ਸਕਣ। ਪਰ ਕਿਸਾਨਾਂ ਨੇ ਇਲਜ਼ਾਮ ਲਾਏ ਕਿ ਇਸ ਮੁਆਵਜ਼ੇ ਅਤੇ ਬੀਜ ਵੰਡਣ ਵਿੱਚ ਪ੍ਰਸ਼ਾਸਨ ਵੱਲੋਂ ਸਾਫ਼-ਸਾਫ਼ ਧਾਂਦਲੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅਸਲ ਵਿੱਚ ਨੁਕਸਾਨ ਝੱਲੇ ਕਿਸਾਨਾਂ ਨੇ, ਉਹਨਾਂ ਵਿੱਚੋਂ ਕੁਝ ਹੀ ਲੋਕਾਂ ਨੂੰ ਬੀਜ ਮਿਲੇ ਨੇ, ਜਦਕਿ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਉਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਨੂੰ ਸਰਕਾਰ ਵੱਲੋਂ ਭੇਜੇ ਗਏ ਬੀਜ ਵੰਡ ਦਿੱਤੇ ਗਏ ਨੇ। ਕਿਸਾਨਾਂ ਨੇ ਵਿਭਾਗ ਤੇ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਅੰਦਰੋਂ ਅੰਦਰ ਗੜਬੜੀ ਕੀਤੀ ਗਈ ਹੈ, ਜਿਸ ਕਰਕੇ ਅਸਲ ਨੁਕਸਾਨ ਝੱਲੇ ਕਿਸਾਨ ਸਰਕਾਰ ਦੀ ਮਦਦ ਤੋਂ ਵੰਚਿਤ ਰਹਿ ਗਏ ਨੇ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੀ ਸ਼ਿਕਾਇਤ ਡੀਸੀ ਸਾਹਿਬ ਨੂੰ ਕੀਤੀ ਗਈ ਹੈ। ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਦੁਬਾਰਾ ਜਾਂਚ ਹੋਵੇ ਅਤੇ ਜਿਨ੍ਹਾਂ ਕਿਸਾਨਾਂ ਦਾ ਅਸਲ ਵਿੱਚ ਨੁਕਸਾਨ ਹੋਇਆ ਹੈ, ਉਹਨਾਂ ਨੂੰ ਸਰਕਾਰ ਦੀ ਰਾਹਤ ਦਿੱਤੀ ਜਾਵੇ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਪ੍ਰਸ਼ਾਸਨ ਨੇ ਉਹਨਾਂ ਦੀ ਮੰਗਾਂ ਤੇ ਜਲਦ ਕਾਰਵਾਈ ਨਹੀਂ ਕੀਤੀ ਤਾਂ ਕਿਸਾਨ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ, ਜਿਸ ਦੀ ਪੂਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਤੇ ਅਵਤਾਰ ਸਿੰਘ, ਸੁਖਜੀਤ ਸਿੰਘ, ਹਰਜਿੰਦਰ ਸਿੰਘ, ਰਣਜੀਤ ਸਿੰਘ, ਹਰਜੀਤ ਸਿੰਘ, ਬਲਜਿੰਦਰ ਸਿੰਘ, ਚੰਨਨ ਸਿੰਘ, ਰਘਵੀਰ ਸਿੰਘ, ਸੁਰਜੀਤ ਸਿੰਘ ਸਮੇਤ ਹੋਰ ਕਿਸਾਨ ਵੀ ਮੌਜੂਦ ਸਨ।
ਮੇਰਾ ਇਹੀ ਕਹਿਣਾ ਵੀ ਜੋ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਜੋ ਕਿਸਾਨਾਂ ਦੀ ਬਾਂਹ ਫੜੀ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹਨਾਂ ਦੀ ਜੋ ਮਦਦ ਕਰ ਰਹੀ ਆ, ਉਹ ਜਿਹਨਾਂ ਦਾ ਨੁਕਸਾਨ ਹੋਇਆ ਸਹੀ ਉਹਨਾਂ ਤੱਕ ਨਹੀਂ ਪਹੁੰਚ ਰਹੀ।
ਹੂੰ
ਮੇਰਾ ਖੁਦ ਮੇਰੀ ਪੰਜ ਏਕੜ ਜ਼ਮੀਨ ਰੁੜ ਗਈ ਆ। ਉਹਦੇ ਅ, ਮੇਰੇ ਕਮਾਦ, ਗੰਨਾ ਔਰ ਸਫੈਦੇ ਦੇ ਬੂਟੇ ਦੇ ਵਿੱਚ ਗੰਨਾ, ਕਮਾਦ ਤੇ ਝੋਨਾ ਲਗਾ ਹੋਇਆ ਸੀਗਾ। ਮੌਕੇ ਤੇ ਤੁਸੀਂ ਜਾ ਦੇਖਦੇ ਹੋ, ਅੰਡਰਗਰਾਉਂਡ ਪਾਈਪ ਵੀ ਸੀ ਹੋਈ, ਇਸ ਟਾਈਮ ਰੁੜੀਆਂ ਪਈਆਂ।
ਹੂੰ
ਔਰ ਸਾਡਾ ਉਹਦੇ ਸਾਡੇ ਕੋਲ ਪਹਿਲਾਂ ਸਭ ਕੁਝ ਮੰਗਿਆ ਉਹਨਾਂ ਨੇ, ਪ੍ਰੂਫ ਆਪ ਦਿੱਤੇ ਆ, ਆਧਾਰ ਕਾਰਡ ਵਗੈਰਾ, ਬੈਂਕ ਅਕਾਊਂਟ।
ਦਿੱਤੇ ਹੂੰ
ਤੇ ਉਸ ਤੋਂ ਬਾਅਦ ਹੁਣ ਜਦੋਂ ਬੀਜ ਵੰਡਿਆ ਤੇ ਉਹਦੇ ਵਿੱਚ ਸਾਡਾ ਨਾਂ ਹੀ ਨਹੀਂ ਹੈ ਸ਼ਰਾਬੇ ਦੇ ਵਿੱਚ।
ਲਿਸਟ ਵਿੱਚ ਤੁਹਾਡਾ ਨਾਂ ਤੁਸੀਂ ਚੈੱਕ ਕੀਤਾ ਆਪੇ?
ਲਿਸਟ ਵਿੱਚ ਸਾਡਾ ਨਾਂ ਹੀ ਨਹੀਂ ਹੈ। ਅਸੀਂ ਸਾਨੂੰ ਪਟਵਾਰੀ ਸਭ ਕੁਝ ਚੈੱਕ ਹੋਇਆ, ਬੋਲੇ ਉਹਨਾਂ ਨੇ ਜਿਹੜੀ ਲਿਸਟ ਬੋਲੀ ਆ ਉਹਦੇ ਵਿੱਚ ਸਾਡਾ ਨਹੀਂ ਨਾਂ ਆਇਆ।
ਤੁਸੀਂ ਸਰਪੰਚ ਨੂੰ
ਬਾਅਦ ਵਿੱਚ ਅਸੀਂ ਗਏ ਉਹਨਾਂ ਕੋਲ ਮਿਲੇ, ਕਹਿੰਦੇ ਤੁਹਾਨੂੰ ਅਸੀਂ ਭਾਈਬੰਦੀ ਨਾਲ ਬੀਜ ਦੇ ਦਿੰਨੇ।
ਭਾਈਬੰਦੀ ਨਾਲ ਕਿਹੜੀ ਗੱਲ ਹੋਈ?
ਭਾਈਬੰਦੀ ਨਾਲ ਬੀਜ ਦੇ ਦਿੰਨੇ ਆ ਔਰ ਸਾਨੂੰ ਚੁਕਾਇਆ ਵੀ ਬਦੋ ਬਦੀ ਉਹ ਪਿਆ ਵਾ ਉੱਥੇ।
ਹੂੰ
ਅਸੀਂ ਕਿਹਾ ਸਾਨੂੰ ਇਨਸਾਫ ਚਾਹੀਦਾ, ਅਸੀਂ ਸਰਕਾਰ ਦੇ ਉੱਤੇ ਡਿਪੈਂਡ ਨਹੀਂ ਆ। ਮੈਂ ਨੈਫਸ ਉਹਨਾਂ ਨਾਇਬ ਸੂਬੇਦਾਰ ਰਿਟਾਇਰ ਆ।
ਹੂੰ।
ਸਾਡੀ ਅਸੀਂ ਫੌ- ਫੌਜ ਦੀ ਨੌਕਰੀ ਕੀਤੀ ਹੈ, ਪੈਨਸ਼ਨ ਲੱਗੀ ਆ, ਸਾਡਾ ਵਧੀਆ ਕੰਮ ਚੱਲ ਰਿਹਾ, ਪਰ ਜਿਹੜੀ ਬੇਇਨਸਾਫੀ ਆ ਉਹ ਸਾਨੂੰ ਬਰਦਾਸ਼ਤ ਨਹੀਂ ਹੁੰਦੀ। ਜਿਹਦਾ ਨੁਕਸਾਨ ਹੋਇਆ ਉਹਨੂੰ ਮਿਲਣਾ ਚਾਹੀਦਾ, ਹੱਕ ਉਹਦਾ ਮਿਲਣਾ ਚਾਹੀਦਾ। ਵੰਡ ਹੋਈ ਆ, ਇਹਦੀ ਦੁਬਾਰਾ ਇਨਕੁਆਇਰੀ ਕੀਤੀ ਜਾਵੇ ਔਰ ਸਹੀ ਇਨਕੁਆਇਰੀ ਕਰਕੇ ਉਹਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਿਆ ਜਾਵੇ।
ਲੰਬੜਦਾਰ ਪਿੰਡ ਦਾ ਅਬਾਦਗੜ੍ਹ ਦਾ ਤੇ ਸਾਬਕਾ ਸਰਪੰਚ ਵੀ।
ਹੂੰ ਤੇ ਨੁਕਸਾਨ ਹੋਇਆ ਤੁਹਾਡਾ ਵੀ?
ਨਹੀਂ, ਮੇਰਾ ਤੇ ਕੋਈ ਨੁਕਸਾਨ ਨਹੀਂ ਹੋਇਆ ਜੀ, ਮੇਰੇ ਪਿੰਡ ਦਾ ਨੁਕਸਾਨ ਹੋਇਆ।
ਪਿੰਡ ਦਾ ਨੁਕਸਾਨ ਵੀ ਆਪਣਾ ਹੀ ਨੁਕਸਾਨ ਹੁੰਦਾ ਜੀ।
ਹਾਂਜੀ, ਜਿਹੜੀ ਇਹ ਸਾਡੇ ਨਾ ਜਿਹੜੇ ਨਗਰ ਦੇ ਮੋਹਤਬਾਰ ਆ, ਉਹਨਾਂ ਤੋਂ ਕਾਣੀ ਵੰਡ ਹੋਈ ਆ ਤੇ ਤਾਂ ਤੁਹਾਡੇ ਤੱਕ ਨੌਬਤ ਤੇ ਪਹੁੰਚੀ ਆ।
ਹੂੰ ਹੂੰ
ਜੇ ਉਹ ਤਰਤੀਬ ਨਾਲ ਇਹ ਵੰਡ ਠੀਕ ਕਰਦੇ ਤੇ ਕਦੀ ਵੀ ਨਹੀਂ ਸੀ ਨੌਬਤ ਪਹੁੰਚ ਸਕਦੀ।
ਹੂੰ
ਜਿੱਦਾਂ ਹੁਣ ਬਲਕਾਰ ਸਿੰਘ ਨੇ ਕਿਹਾ ਵੀ ਇਹਨਾਂ ਦਾ ਨੁਕਸਾਨ ਹੋਇਆ, ਇਹਨਾਂ ਨੂੰ ਨਹੀਂ ਮਿਲੀ।
ਹੂੰ ਹੂੰ
ਬਾਕੀ ਦੇ ਜਿਹਨਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਨਹੀਂ ਮਿਲੀ, ਤੇ ਜਿਹੜੇ ਜਿਨ੍ਹਾਂ ਨੂੰ ਮਿਲ ਗਈ ਆ ਉਹ ਵੱਧ ਲੈ ਗਏ ਆ।
ਹੂੰ ਹੂੰ
ਕੋਈ ਪਿਆਰ ਨਾਲ ਲੈ ਗਿਆ, ਕੋਈ ਧੱਕੇ ਨਾਲ ਲੈ ਗਿਆ।
ਹੂੰ।
ਇਹ ਨਹੀਂ ਪਤਾ ਵੀ ਕਿੱਦਾਂ ਸਰਪੰਚ ਸਾਹਿਬ ਨੇ ਵੰਡ ਕੀਤੀ ਹੈ ਤੇ ਉਹਨਾਂ ਨੂੰ ਬੇਤਰਤੀਬਾ ਕੰਮ ਹੋਇਆ।
ਬੇਤਰਤੀਬਾ ਕੰਮ ਹੋਇਆ। ਹੂੰ ਹੂੰ ਤੇ ਕੀ ਮੰਗ?
ਹਾਂਜੀ। ਨਹੀਂ- ਨਹੀਂ ਹੋਣਾ ਚਾਹੀਦਾ ਸੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਨੇ ਆ ਜੀ, ਜਿਨ੍ਹਾਂ ਦਾ ਨੁਕਸਾਨ ਹੋਇਆ ਤੇ ਜਿਹੜੇ ਲੈ ਗਏ ਆ ਉਹਨਾਂ ਦਾ ਵੀ ਦੇਖਣਾ ਚਾਹੀਦਾ ਵੀ ਇਹ ਧੱਕੇ ਨਾਲ ਕਿੱਦਾਂ ਲੈ ਗਏ ਆ।
ਹੂੰ ਹੂੰ
ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲੀ ਨਹੀਂ ਤੇ ਦੂਸਰਾ ਖਰਾਬਾ ਲੈ ਜੇ ਤੇ ਫਿਰ ਤੇ ਨ- ਦਿਲ ਤੇ ਦੁਖੀ ਹੁੰਦਾ ਹੀ ਹੈ ਨਾ ਜੀ।
ਹੂੰ। ਮਾੜੀ ਗੱਲ। ਮਾੜੀ
ਇਹ ਮੇਰੀ ਬੇਨਤੀ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣੀ ਚਾਹੀਦੀ ਆ।
ਹੂੰ।
ਮੌਕੇ ਤੇ ਜਾ ਕੇ ਦੇਖੋ ਕਿੱਦਾਂ ਜ਼ਮੀਨ ਰੁੜੀ ਆ, ਕਿਤੇ ਰੇਤਾ ਪਿਆ।
ਹੂੰ
ਇਹ ਤੇ ਮੌਕੇ ਤੇ ਗਰਦੌਰ ਪਟਵਾਰੀ ਨੇ ਦੇਖਣਾ ਸੀ ਕਿੱਥੇ ਬਹਿ ਕੇ ਉਹ ਲਿਖ ਕੇ ਲੈ ਗਏ ਆ।
ਹੂੰ।
ਇਹਨਾਂ ਦੇ ਬੰਦਿਆਂ ਦੇ ਨਾਂ ਕਿਉਂ ਨਹੀਂ ਛੁ- ਕਿਉਂ ਛੁੱਟ ਗਏ ਆ?
ਹੂੰ
ਇੱਕ ਮਸੀਲ ਦੇ ਵਿੱਚ ਚਾਰ ਪੰਜ ਅਹ, ਜੀ ਹੈਗੇ ਆ ਤੇ ਜੇ ਇੱਕ ਦੋ ਵਿੱਚੋਂ ਛੁੱਟ ਜਾਵੇ, ਕਿਉਂ ਛੁੱਟ ਜਾਵੇ?
ਹੂੰ
ਉਹ ਕਿਹਦੀ ਵਜ੍ਹਾ? ਫਿਰ ਇਹਦਾ ਮਤਲਬ ਕਿਸੇ ਨਾਲ ਧੱਕਾ ਹੀ ਹੋਇਆ ਨਾ।
ਹੂੰ
ਧੱਕਾ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਨੇ ਦਿੱਤੇ ਆ, ਕਿਸੇ ਦੀ ਕੋਈ ਘਰੋਂ ਨਹੀਂ ਕਿਸੇ ਨੇ ਦਿੱਤੇ, ਸਰਕਾਰ ਦੇ ਅਹ, ਖਰਾਬਾ ਦੇ ਰਿਹਾ।
ਹੂੰ।
ਤੇ ਜੇ ਅੱਗੇ ਆ ਕੇ ਅਸੀਂ ਗਰੀਬਾਂ ਨੂੰ ਨਾ ਦਈਏ, ਜਿਹੜੇ ਰੁੜੇ ਆ ਉਹਨਾਂ ਨੂੰ ਨਾ ਦਈਏ ਤੇ ਬੇ ਬੇਇਨਸਾਫ।
ਇਹ ਜਿਹੜੇ ਪਿੰਡ ਵਾਲੇ ਕਹਿੰਦੇ ਆ, ਬਿਲਕੁਲ ਸਹੀ ਕਹਿੰਦੇ ਆ। ਇਹਨਾਂ ਨੇ ਮੈਂ ਤੇ ਅ, ਗਰਦੌਰ ਤੇ ਪਟਵਾਰੀ ਦਾ ਹੀ ਉਹ ਕਰਾਂਗਾ, ਕਿਉਂਕਿ ਸਾਨੂੰ ਮਹੀਨਾ ਹੋ ਗਿਆ ਉਹਨਾਂ ਦੇ ਮਗਰ ਫਿਰਦਿਆਂ ਨੂੰ। ਸਾਰੇ ਇਹ ਪੰਜ ਦਸ ਬੰਦੇ ਹੀ ਨਹੀਂ ਹੈ। ਉਹ ਕਹਿੰਦੇ ਅਸੀਂ ਲਿਸਟਾਂ 'ਚ ਨਾਂ ਪਾ ਦਿੰਦੇ ਆ, ਕਦੀ ਕਹਿੰਦੇ ਤਹਿਸੀਲਦਾਰ ਸਾਹਿਬ ਕੋ ਮਾਰਕ ਕਰਾ ਦਿਓ, ਐਸਡੀਐਮ ਕਰਾ ਦਿਓ। ਸਾਰੀਆਂ ਐਪਲੀਕੇਸ਼ਨਾਂ ਦੇ ਦੇ ਕੇ ਅਸੀਂ ਥੱਕ ਗਏ। ਕੱਲ ਅਸੀਂ ਡੀਸੀ ਸਾਹਿਬ ਨੂੰ ਵੀ ਦੇ ਕੇ ਆਏ, ਉਹ ਵੀ ਮੈਂ ਤੁਹਾਨੂੰ ਕਾਪੀ ਦਾਂਗਾ।
ਹੂੰ।
ਤੇ ਸਾਡੀ ਤੇ ਇਹੋ ਹੀ ਡੀਸੀ ਸਾਹਿਬ ਕੋ ਵੀ ਇਹੋ ਮੰਗ ਹੈ ਤੇ ਅਸੀਂ ਅ, ਤੁਹਾਡੇ ਥਰੂ ਵੀ ਇਹੋ ਹੀ ਅ, ਮਾਨ ਸਾਹਿਬ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸਕ- ਇਹਨੂੰ ਅਸੀਂ ਸਕੈਂਡਲ ਕਹਿ ਰਹੇ ਆ ਪਿੰਡ ਵਾਲੇ, ਇਹਨੂੰ ਧਾਂਦਲੀ ਹੋਈ ਹੈ।
ਧਾਂਦਲੀ ਹੈ। ਹੂੰ।
ਇਹ ਧਾਂਦਲੀ ਨੂੰ ਜੱਗ ਜ਼ਾਹਰ ਕੀਤਾ ਜਾਏ, ਇਹਨਾਂ ਦੀ ਇਨਕੁਆਇਰੀ ਕਰਕੇ ਜਿਨ੍ਹਾਂ ਨੂੰ ਗਲਤ ਸਮਾਨ ਮਿਲਿਆ, ਬੀਜ ਮਿਲਿਆ ਵਾ, ਜਾਂ ਫਿਰ ਉਹ ਕੱਲ ਨੂੰ ਮੁਆਵਜ਼ਾ ਵੀ ਅ, ਪੈਣਾ ਸ਼ੁਰੂ ਹੋ ਗਿਆ ਵਾ, ਉਹ ਵੀ ਰੋਕਿਆ ਜਾਵੇ।
ਹੂੰ।
ਪੂਰੀ ਰੀ ਇਨਕੁਆਰੀ ਕਰਕੇ ਜਿਨ੍ਹਾਂ ਬੰਦਿਆਂ ਡਿਜ਼ਰਵ ਕਰਦੇ ਆ ਉਹਨਾਂ ਨੂੰ ਦਿੱਤਾ ਜਾਏ। ਸਾਡੀ ਇਹੋ ਹੀ ਸਰਕਾਰ ਅੱਗੇ ਵੀ ਇਹੋ ਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਾਨ ਸਾਹਿਬ ਅੱਗੇ ਇਹੋ ਬੇਨਤੀ ਹੈ। ਮਾਨ ਸਾਹਿਬ ਦਾ ਤੇ ਪਿੰਡ ਹੈ, ਮਾਨ ਸਾਹਿਬ ਤੇ ਇੱਥੇ ਆਏ ਆ ਔਰ ਮਾਨ ਸਾਹਿਬ ਦਾ ਅ, ਅ, ਬਹੁਤ ਮਾਣ ਕਰਦਾ ਇਹ ਪਿੰਡ, ਉਹਨਾਂ ਦੇ ਉੱਤੇ ਬਹੁਤ ਆਸਾਂ ਇਸ ਪਿੰਡ ਨੂੰ। ਪਰ ਜਿਨ੍ਹਾਂ ਨੇ ਗਲਤ ਕੀਤਾ ਅਸੀਂ ਕਹਿੰਦੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਆਧਾਰ ਕਾਰਡ ਲਏ ਆ, ਬੈਂਕ ਦੇ ਅਕਾਊਂਟ ਲਏ ਆ, ਪੂਰਾ ਨੰਬਰ ਲਏ ਆ।
ਕੱਲੇ ਕੱਲੇ ਬੰਦੇ ਦਾ,
ਕੱਲੇ ਕੱਲੇ ਬੰਦੇ ਦਾ। ਇੱਥੇ ਤਿੰਨ ਤਿੰਨ ਚਾਰ ਵਾਰੀ ਆਏ ਆ ਗਰਦੌਰ ਪਟਵਾਰੀ, ਸਾਰਾ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਰਹੇ ਆ। ਉਹਨਾਂ ਨੇ ਪੂਰਾ ਪਿੰਡ ਦਾ ਰਿਕਾਰਡ ਜਿਹੜਾ ਕੀਤਾ ਔਰ ਪਹਿਲਾਂ ਗੁਰ- ਜ਼ਮੀਨਾਂ ਵੀ ਜਾ ਕੇ ਦੇਖੀਆਂ ਵੀ ਕਿਹੜੀਆਂ ਖਰਾਬ ਹੋਈਆਂ। ਇਹ ਨਹੀਂ ਵੀ ਉਹਨਾਂ ਨੇ ਜ਼ਮੀਨਾਂ ਨਹੀਂ ਦੇਖੀਆਂ, ਗਰਦੌਰੀਆਂ ਬਿਲਕੁਲ ਪੂਰੀ ਤਫਤੀਸ਼ ਹੋਈ ਹੈ, ਕਿਉਂਕਿ ਮੈਂ ਨਾਲ ਸੀਗਾ ਹਰ ਟਾਈਮ, ਸਰਪੰਚ ਨਾਲ ਸੀ, ਲੰਬੜਦਾਰ ਨਾਲ ਸੀ, ਸਾਰੇ ਪਿੰਡ ਦੇ ਬੰਦੇ ਵੀ ਨਾਲ ਸੀ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ੍ਹ, ਉਹਨਾਂ ਨੂੰ ਵਿਚਾਰਿਆਂ ਨੂੰ ਨੀਂਦ ਆਉਂਦੀ ਹੈ।
ਤਫਤੀਸ਼ ਵੀ ਪੂਰੀ ਹੋਈ ਹੈ।
ਅਜੇ ਤੱਕ ਤੁਸੀਂ ਜਾ ਕੇ ਦੇਖੋ, ਅਜੇ ਸਾਡੇ ਪੈਲੀਆਂ ਦੇ ਵਿੱਚ ਜਾਣ ਨੂੰ ਰਸਤਾ ਨਹੀਂ, ਝੋਨੇ ਉੱਦਾਂ ਹੀ ਖੜੇ ਆ, ਮਤਲਬ ਖਰਾਬ ਹੋ ਗਏ ਆ ਝੋਨੇ, ਉੱਦਾਂ ਹੀ ਡਾਲੀਆਂ ਖੜੀਆਂ ਵਾ। ਉਹ ਜਿਨ੍ਹਾਂ ਲੋਕਾਂ ਦੀਆਂ ਜ਼ਮੀਨ ਅ, ਅ, ਝੋਨੇ ਬਿਲਕੁਲ ਬਰਬਾਦ ਵੀ ਨਹੀਂ ਹੋਏ, ਉਹਨਾਂ ਲੋਕਾਂ ਦੇ ਉਹ ਕਿੱਦਾਂ ਵਿੱਚ ਅ, ਨੰਬਰ ਪਾਤੇ ਇਹਨਾਂ ਨੇ। ਔਰ ਜਿਨ੍ਹਾਂ ਦੇ ਸਾਡੇ ਸਾਰੇ ਅ, ਆਪਣੇ ਗਰੀਬ ਕਿਸਾਨਾਂ ਦੇ ਬ- ਬਰਬਾਦੀ ਹੋਈ, ਉਹਨਾਂ ਦਾ ਕਿਤੇ ਲਿਸਟ ਦੇ ਵਿੱਚ ਨਾ ਹੀ ਨਹੀਂ, ਨਾ ਬੀਜ ਵੰਡ ਹੋਈ। ਬੀਜ ਵੰਡ ਵੀ ਅਸੀਂ ਤਾਂ ਇਹਨੂੰ ਬਾਂਦਰ ਵੰਡ ਕਹਾਂਗੇ, ਉਹ ਬਾਂਦਰ ਵੰਡ ਹੋਈ। ਕਹਿਣਾ ਤਾਂ ਨਹੀਂ ਵੈਸੇ ਚਾਹੀਦਾ, ਪਰ ਅਸੀਂ ਦੁਖੀ ਹਾਂ, ਬਹੁਤ ਦੁਖੀ ਹਾਂ ਅਸੀਂ।
ਨਹੀਂ ਹੈਗੇ।
ਸਾਨੂੰ ਇੱਕ ਤੇ ਕੁਝ ਬੰਦਿਆਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ, ਉਹ ਫਿਰ ਪਟਵਾਰੀ ਟਰਕਾਉਂਦੇ ਰਹੇ ਕਿ ਤੁਸੀਂ ਐਦਾਂ ਐਪਲੀਕੇਸ਼ਨ ਲਿਖੋ, ਮਾਰਕ ਕਰਾ ਦਿਓ ਤਹਿਸੀਲਦਾਰ ਸਾਹਿਬ ਕੋਲੋਂ। ਉਹ ਤੋਂ ਬਾਅਦ ਫਿਰ ਐਦਾਂ ਕਰਦੇ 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 ਫਿਰ ਜਦੋਂ ਬੀ ਵੰਡ ਹੋਈ, ਅਗਰ ਇਹ ਬੀ ਵੰਡ ਅ, ਦੇ ਵਿੱਚ ਅ, ਨਾ ਹੁੰਦੀ ਫਿਰ ਸਾਨੂੰ ਨਹੀਂ ਪਤਾ ਲੱਗਣਾ। ਫਿਰ ਤੇ ਫਿਰ ਮੈਂ ਉਹਨਾਂ ਨੂੰ ਕੀ ਕਹਾਂ ਜਿਨ੍ਹਾਂ ਨੇ ਲੈ ਲਿਆ ਵਾ, ਗਲਤ ਲਫ਼ਜ਼ ਨਾ ਹੀ ਬੋਲਾਂ ਤੇ ਚੰਗਾ ਵਾ। ਉਹਨਾਂ ਨੇ ਤੇ ਕਹਿਣਾ ਸੀ ਸਾਨੂੰ ਤੇ ਪੈਸੇ ਨਹੀਂ ਆਏ, ਮ- ਮਾਨ ਸਰਕਾਰ ਸਾਹਿਬ ਗੰਦੀ ਸਰਕਾਰ ਆ, ਪੈਸੇ ਨਹੀਂ ਆਏ ਸਾਨੂੰ। ਤੇ ਅਸੀਂ ਵੀ ਕਹਿਣਾ ਸੀ ਯਾਰ ਸਾਡੇ ਵੀ ਨਹੀਂ ਆਏ, ਇਹਨਾਂ ਦੇ ਵੀ ਨਹੀਂ ਆਏ ਹੋਣੇ, ਤੇ ਸਰਕਾਰ ਖਰੇ ਮਾੜਾ ਹੀ ਕੰਮ ਕਰਨ ਦੀ, ਪਰ ਸਰਕਾਰ ਬਹੁਤ ਵਧੀਆ ਕੰਮ ਕਰਨ ਦੀ ਹੈ।
ਕਿਸੇ ਦੇ ਵੀ ਨਹੀਂ ਆਏ।
ਪਰ ਅਸੀਂ ਆ ਜਿਹੜੇ ਮੈਂ ਸਰਕਾਰ ਅੱਗੇ ਇਹੋ ਬੇਨਤੀ ਕਰਦਾ ਵੀ ਆ ਜਿਹੜੇ ਅਹ, ਇਹੋ ਜਿਹੇ ਬੰਦੇ ਆ, ਇਹਨਾਂ ਉੱਤੇ ਨੱਥ ਪਾਈ ਜਾਏ, ਇਹਦੀ ਰੀ ਇਨਕੁਆਇਰੀ ਕਰਾਈ ਜਾਏ।
ਮਾੜਾ ਕਰ
ਮੈਂ ਐਫੀਡੇਵਿਟ ਦੇ ਕੇ ਕਹਿ ਦਿਆਂ ਵਾਂ, ਪਟਵਾਰੀ ਸਾਹਿਬ ਨੇ ਬਿਨਾਂ ਪੈਸੇ ਲਏ ਤੋਂ ਬਗੈਰ, ਗਰਦੌਰ ਸਾਹਿਬ ਜਾਂ ਕੋਈ ਵੀ ਜਿਹੜਾ ਵੀ ਸਟਾਫ ਇੱਥੇ ਆਏ, ਉਹਨਾਂ ਨੇ ਪੈਸੇ ਲਏ ਤੋਂ ਬਗੈਰ ਕਿਸੇ ਦੀ ਖੜੀ ਫਸਲ ਜਿਹੜੀ ਵਧੀਆ ਫਸਲ ਲੱਗੀ ਹੈ, ਮੋਟਰਾਂ ਵਿੱਚ ਘਰ ਹੈ, ਉਹ ਨੰਬਰ ਪਾ ਸਕਦਾ ਕੋਈ? ਮੈਨੂੰ ਤੁਸੀਂ ਦੱਸੋ। ਆਹ ਜਿਹੜੇ ਬੰਦੇ ਜਿਨ੍ਹਾਂ ਦੀਆਂ ਜਾ ਕੇ ਅੱਜ ਇਨਕੁਆਇਰੀ ਕਰੋ, ਉਹ ਪੈਲੀਆਂ ਬਰਬਾਦ ਹੋ ਗਈਆਂ, ਉੱਥੇ ਅਸੀਂ ਕਣਕ ਨਹੀਂ ਬੀਜ ਸਕਦੇ, ਉਹਨਾਂ ਦੇ ਨੰਬਰ ਹੀ ਹੈ ਨਹੀਂ। ਦੇਖੋ ਜੀ, ਅਸੀਂ ਜਿੱਥੋਂ ਤੱਕ ਸਾਡਾ ਦਮ ਹੈ ਅਸੀਂ ਇਹ ਲੜਾਈ ਲੜਾਂਗੇ। ਅਸੀਂ ਡੀਸੀ ਸਾਹਿਬ ਨੂੰ, ਸਾਨੂੰ ਸਾਡੀ ਪਹੁੰਚ ਤੇ ਜ਼ਿ- ਜ਼ਿਲ੍ਹੇ ਦਾ ਮਾਲਕ ਤੇ ਡੀਸੀ ਸਾਹਿਬ ਹੀ ਹੈ, ਅਸੀਂ ਉੱਥੇ ਜਾ ਕੇ ਧਫ ਧਰਨਾ ਦਾਂਗੇ।
ਜੀ ਹੂੰ।
ਜਿਹੜਾ ਵੀ ਸ- ਸਾਡੇ ਅਫੈਕਟਡ ਹੋਏ ਆ ਪੰਜਾਹ ਸੱਠ ਬੰਦੇ, ਸੌ ਬੰਦਾ ਜਾਂ ਚਾਲੀ ਬੰਦੇ, ਅਸੀਂ ਡੀਸੀ ਸਾਹਿਬ ਅੱਗੇ ਜਾ ਕੇ ਧਰਨਾ ਦਾਂਗੇ। ਹਾਂ ਵੀ ਇਹ ਜਿਹੜਾ ਸਾ- ਸਾਡਾ ਜ਼ਿਲ੍ਹਾ ਪਠਾਨਕੋਟ ਹੈ, ਇਹ ਸਭ ਸਭ ਤੋਂ ਅਖੀਰਲਾ ਪਿੰਡ ਪੈਂਦਾ।
ਹੂੰ ਬਿਲਕੁਲ।
ਔਰ ਇਹ ਦੋ ਅ, ਬਿਆਸ ਤੇ ਚੱਕੀ ਅ, ਰਾਵੀ ਦਰਿਆ ਦੇ ਵਿੱਚ ਪੈਂਦਾ।
ਵਿਚਕਾਰ ਹੈ।
ਜ਼ਿਆਦਾ ਨੁਕਸਾਨ ਸਿਰਫ ਇਹਦਾ ਹੀ ਹੋਇਆ, ਥੋੜਾ ਬਹੁਤਾ ਮੀਰਥਲ ਦਾ ਹੋਇਆ।
ਹੂੰ।
ਮੀਰਥਲ ਵਾਲਿਆਂ ਨੂੰ ਵੀ ਅ, ਸਰਪੰਚ ਸਾਹਿਬ ਮੈਨੂੰ ਦੱਸਣ ਦੇ ਸੀਗੇ, ਉਹਨਾਂ ਨੂੰ ਵੀ ਅ, ਨਾਂ ਹੀ ਨਹੀਂ ਲਿਸਟਾਂ ਦੇ ਵਿੱਚ।
ਹੂੰ ਹੂੰ
ਐਦਾਂ ਮਤਲਬ ਹੋਰ ਵੀ ਹੋਇਆ ਵਾ, ਕੁਝ ਗਲਤੀ ਨਾਲ ਵੀ ਹੋ ਸਕਦਾ। ਇੱਥੇ ਤੇ ਗਲਤੀ ਹੋਈ ਨਹੀਂ, ਇੱਥੇ ਤੇ ਅਸੀਂ ਸ਼ੁਰੂ ਤੋਂ ਲੈ ਕੇ ਨਾਲ ਚੱਲੇ ਹਾਂ।
ਹੂੰ
ਤੇ ਇਹਨੂੰ ਸਾਡੇ ਪਿੰਡ ਦੇ ਵਿੱਚ ਸਕੈਂਡਲ ਕਹਿੰਦੇ ਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅੰਗਰੇਜ਼ੀ ਨਹੀਂ ਆਈ, ਉਹ ਵੀ ਕਹਿੰਦੇ ਸਕੈਂਡਲ ਹੋ ਗਿਆ, ਸਕੈਂਡਲ ਹੋ ਗਿਆ, ਧੱਕਾ ਹੋਇਆ, ਮੇਰੇ ਗਰੀਬ ਕਿਸਾਨਾਂ ਨਾਲ ਬਹੁਤ ਧੱਕਾ ਹੋਇਆ।
ਸਕੈਂਡਲ ਕਿਹਾ ਗਿਆ। ਹੂੰ, ਧੱਕਾ ਹੋਇਆ। ਹੂੰ ਹੂੰ
ਤੇ ਅਸੀਂ ਇਹੋ ਹੀ ਸਾਡੀ ਮੰਗ ਹੈ, ਕੋਈ ਐਡੀ ਉਹ- ਸਾਨੂੰ ਮਾਨ ਸਰਕਾਰ ਤੇ ਬਹੁਤ ਮਾਣ ਹੈ ਤੇ ਸਾਨੂੰ ਉਮੀਦ ਹੈ ਵੀ ਸਾਡੀ ਇਹਦੀ ਰੀ ਇਨਕੁਆਰੀ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ।
ਹੂੰ। ਹੂੰ। ਹੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।